CBI ਦੇ ਵੱਲੋਂ ਸਸਪੈਂਡਡ DIG Bhullar ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਚੰਡੀਗੜ੍ਹ ਜ਼ਿਲ੍ਹਾ ਕੋਰਟ ਦੇ ਵਿੱਚ ਮੰਗਿਆ ਗਿਆ ਸੀ ਪੰਜ ਦਿਨ ਦਾ ਰਿਮਾਂਡ, ਮਿਲ ਗਿਆ ਏ ਸਸਪੈਂਡਡ DIG HS Bhullar ਦਾ। ਤੇ ਇਸ ਦੇ ਨਾਲ ਹੀ ਵਿਚੋਲੀਆ ਕ੍ਰਿਸ਼ਨੂੰ ਤੇ ਐਚਐਸ ਭੁੱਲਰ ਨੂੰ ਆਹਮੋ ਸਾਹਮਣੇ ਬਿਠਾ ਕੇ ਹੁਣ ਪੁੱਛਗਿੱਛ ਹੋਣੀ ਹੈ। ਵੱਡੀ ਅਤੇ ਅਹਿਮ ਖਬਰ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਇਹ ਮਾਮਲਾ ਸੁਰਖੀਆਂ ਦੇ ਵਿੱਚ ਹੈ। ਸਾਢੇ ਸੱਤ ਕਰੋੜ ਰੁਪਏ ਦੇ ਕਰੀਬ ਕੈਸ਼, ਢਾਈ ਕਿਲੋ ਸੋਨਾ, ਲਗਜ਼ਰੀ ਗੱਡੀਆਂ, ਲਗਜ਼ਰੀ ਘੜੀਆਂ, ਫਾਰਮ ਹਾਊਸ, ਪੰਜਾਹ ਤੋਂ ਵੱਧ ਪ੍ਰਾਪਰਟੀਆਂ ਐਚਐਸ ਭੁੱਲਰ ਨੂੰ CBI ਦੇ ਵੱਲੋਂ ਕਾਬੂ ਕਰ ਲਿਆ ਗਿਆ ਸੀ। ਹਾਲਾਂਕਿ ਦੋ ਵਾਰ ਉਹਨਾਂ ਦੀ ਹੁਣ ਤੱਕ ਪੇਸ਼ੀ ਹੋਈ ਹੈ। ਬੀਤੇ ਕੱਲ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਪੇਸ਼ੀ ਹੋਈ ਸੀ। ਉਸ ਤੋਂ ਪਹਿਲਾਂ ਇੱਕ ਵਾਰ ਜਿਸ ਦਿਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਵੇਲੇ ਵੀ CBI ਅਦਾਲਤ ਲੈ ਕੇ ਪਹੁੰਚੇ ਸੀ। ਹਾਲਾਂਕਿ ਉਸ ਦਿਨ ਰਿਮਾਂਡ ਨਹੀਂ ਸੀ ਲਿਆ ਗਿਆ ਤੇ ਨਾ ਹੀ ਮੰਗਿਆ ਗਿਆ ਸੀ। ਤਾਂ ਅੱਜ ਇੱਕ ਐਪਲੀਕੇਸ਼ਨ ਮੂਵ ਕੀਤੀ ਗਈ ਜ਼ਿਲ੍ਹਾ ਅਦਾਲਤ ਦੇ ਵਿੱਚ, ਜਿੱਥੋਂ ਪੰਜ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਇਸੇ ਖਬਰ ਤੇ ਮੇਰੇ ਸਹਿਯੋਗੀ ਮਨੋਜ ਰਾਠੀ ਜੁੜੇ ਨੇ। ਮਨੋਜ, ਜਿਸ ਢੰਗ ਦੇ ਨਾਲ CBI ਦੇ ਵੱਲੋਂ ਅੱਜ ਰਿਮਾਂਡ ਹਾਸਲ ਕੀਤਾ ਗਿਆ ਏ, ਕੀ ਪੰਜ ਦਿਨ ਦਾ ਰਿਮਾਂਡ ਮੰਗਿਆ ਗਿਆ, ਪੰਜ ਦਿਨ ਦਾ ਹੀ ਮਿਲਿਆ ਏ? ਤੇ ਸੈਕੰਡ, ਪਹਿਲਾ ਰਿਮਾਂਡ ਨਹੀਂ ਲਿਆ ਗਿਆ, ਹੁਣ ਕੁਝ ਪੁਖਤਾ ਸਬੂਤ ਮਿਲੇ ਨੇ, ਕੀ ਕਾਰਨ ਨੇ ਹੁਣ ਰਿਮਾਂਡ ਲੈਣ ਦੇ, ਕੀ ਕੋਈ ਜਾਣਕਾਰੀ ਇਸ ਸੰਬੰਧੀ ਮਨੋਜ?
ਦੇਖੋ, ਬਿਲਕੁਲ ਰਣਬੀਰ, ਬਹੁਤ ਅਹਿਮ ਚੀਜ਼ਾਂ ਨੇ। ਅੱਜ ਜਿਹੜਾ ਰਿਮਾਂਡ ਲੈਣ ਦਾ ਮਕਸਦ ਕੀ ਹੈ? ਪਹਿਲਾ ਪੁਆਇੰਟ, ਪੰਜ ਦਿਨ ਦਾ ਰਿਮਾਂਡ ਦੀ ਅਰਜ਼ੀ ਜਿਹੜੀ ਹੈ ਉਹ CBI ਵੱਲੋਂ ਦਿੱਤੀ ਗਈ ਸੀ ਜ਼ਿਲ੍ਹਾ ਅਦਾਲਤ ਦੇ ਵਿੱਚ, ਜੋ ਕਿ ਮਨਜ਼ੂਰ ਕਰ ਲਈ ਗਈ ਹੈ ਔਰ ਖੁਦ ਹਰਚਰਨ ਸਿੰਘ ਭੁੱਲਰ ਨੂੰ ਪੇਸ਼ ਕੀਤਾ ਗਿਆ ਸੀਗਾ ਔਰ CBI ਹੁਣ ਆਪਣੇ ਨਾਲ ਉਹਨਾਂ ਨੂੰ ਲੈ ਕੇ ਜਾ ਚੁੱਕੀ ਹੈ। ਪੰਜ ਦਿਨ ਦਾ ਰਿਮਾਂਡ ਜਿਹੜਾ ਹੈਗਾ ਉਹ ਕਿਸ ਲਈ ਲਿੱਤਾ ਗਿਆ?
ਜੀ ਹੂੰ
ਕ੍ਰਿਸ਼ਨੂ ਜਿਹੜਾ ਵਿਚੌਲੀਆ ਹੈ ਇਸ ਵੇਲੇ CBI ਦੇ ਕੋਲ ਹੈ, ਕਿਉਂਕਿ ਨੌਂ ਦਿਨ ਦਾ ਰਿਮਾਂਡ ਉਹਦਾ ਹਾਸਿਲ ਕੀਤਾ ਹੋਇਆ ਔਰ ਕ੍ਰਿਸ਼ਨੂ ਵੱਲੋਂ ਬਹੁਤ ਸਾਰੇ ਖੁਲਾਸੇ ਲਗਾਤਾਰ ਕੀਤੇ ਜਾ ਰਹੇ ਨੇ ਤੇ ਹੁਣ CBI ਹਰਚਰਨ ਸਿੰਘ ਭੁੱਲਰ ਤੇ ਕ੍ਰਿਸ਼ਨੂ ਨੂੰ ਆਹਮਣੇ ਸਾਹਮਣੇ ਬਿਠਾ ਕਰ ਪੁੱਛਗਿੱਛ ਕਰੇਗੀ। ਪਹਿਲਾ ਪੁਆਇੰਟ। ਦੂਜਾ ਦੇਖੋ, ਹੁਣ ਇਹ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ Punjab Vigilance ਤੇ CBI ਵੀ ਆਹਮਣੇ ਸਾਹਮਣੇ ਹੈ, ਕਿਉਂਕਿ Punjab Vigilance ਵੀ ਹੁਣ ਪ੍ਰੋਡਕਸ਼ਨ ਵਾਰੰਟ ਤੇ ਲਾ ਕੇ ਪੁੱਛਗਿੱਛ ਕਰਨ ਦੀ ਤਿਆਰੀ ਦੇ ਵਿੱਚ ਸੀਗੀ। ਕੱਲ Punjab Vigilance ਬੁੜੈਲ ਜੇਲ੍ਹ ਪਹੁੰਚੀ ਸੀ, ਦੋ ਘੰਟੇ ਤੋਂ ਵੀ ਜ਼ਿਆਦਾ ਪੁੱਛਗਿੱਛ ਹੋਈ ਹੈ ਔਰ ਅੱਜ ਅੱਜ ਵੀ Punjab Vigilance ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਉਹਦਾ ਰਿਮਾਂਡ ਲੈ ਕੇ ਉਹਨੂੰ ਪੁੱਛਗਿੱਛ ਕੀਤੀ ਜਾਵੇ, ਲੇਕਿਨ ਉਸ ਤੋਂ ਪਹਿਲਾਂ ਹੀ CBI ਨੇ ਆਪਣੀ ਅਰਜ਼ੀ ਪਾਈ ਰਿਮਾਂਡ ਦੀ ਤੇ ਉਸ ਨੂੰ ਆਪਣੇ ਨਾਲ ਲੈ ਗਈ। ਹਾਲਾਂਕਿ ਇਹਦਾ ਅੱਜ ਕੋਰਟ ਦੇ ਵਿੱਚ Punjab Vigilance ਦਾ ਤੇ ਜਿਹੜਾ ਪ੍ਰੋਡਕਸ਼ਨ ਵਾਰੰਟ ਮੰਗਿਆ ਸੀਗਾ ਉਹਦਾ ਵਿਰੋਧ ਵੀ ਕੀਤਾ ਗਿਆ, CBI ਵੱਲੋਂ ਉਹਦਾ ਵਿਰੋਧ ਵੀ ਕੀਤਾ ਗਿਆ। ਯਾਨੀ ਕਿ ਦੇਖੋ ਹੁਣ ਆਹਮਣੇ ਸਾਹਮਣੇ ਹੈ, ਵਿਜੀਲੈਂਸ ਆਪਣੇ ਲੈਵਲ ਤੇ ਪੁੱਛਗਿੱਛ ਕਰਨਾ ਚਾਹੁੰਦੀ ਹੈ ਹਰਚਰਨ ਸਿੰਘ ਭੁੱਲਰ ਨੂੰ।
ਜੀ ਤਾਂ ਤਾਂ ਇੱਕ ਕਾਰਨ ਇਹ ਵੀ ਮੰਨਿਆ ਜਾ ਸਕਦਾ ਹੈ ਕਿ CBI ਨੂੰ ਲੱਗ ਰਿਹਾ ਸੀ ਕਿ ਵਿਜੀਲੈਂਸ ਰਿਮਾਂਡ ਤੇ ਲੈ ਕੇ ਜਾ ਸਕਦੀ ਹੈ ਪ੍ਰੋਡਕਸ਼ਨ ਵਾਰੰਟ ਤੇ, ਤਾਂ ਇੱਕ ਕਾਰਨ ਇਹ ਵੀ ਹੈ ਕਿ ਹੁਣ ਰਿਮਾਂਡ ਹਾਸਲ ਕਰਨਾ।
ਬਿਲਕੁਲ ਦੇਖੋ, ਬਿਲਕੁਲ ਬਿਲਕੁਲ ਕਾਰਨ ਹੈਗਾ, ਕਿਉਂਕਿ CBI CBI ਇਹੀ ਚਾਹੁੰਦੀ ਹੈ ਕਿ ਜੋ ਵੀ ਜਿਹੜੀ ਚੀਜ਼ਾਂ ਸਬੂਤ ਨੇ ਜਾਂ ਖੁਲਾਸੇ ਕਰਦਾ ਨਜ਼ਰ ਆ ਰਿਹਾ ਕ੍ਰਿਸ਼ਨੂੰ, ਉਸ ਨੂੰ ਪਹਿਲਾਂ ਹੀ ਹਰਚਰਨ ਸਿੰਘ ਭੁੱਲਰ ਨੂੰ ਉੱਥੇ ਲਾ ਕੇ ਪੁੱਛਗਿੱਛ ਉਸ ਨੂੰ ਔਨ ਰਿਕਾਰਡ ਕੀਤਾ ਜਾਵੇ, ਯਾਨੀ ਕਿ ਪੁੱਛਗਿੱਛ ਜਿਹੜੀ ਵੀ ਚੀਜ਼ਾਂ ਹੋ ਰਹੀ ਹੈ ਹਰਚਰਨ ਸਿੰਘ ਭੁੱਲਰ ਤੋਂ ਹੋਰ ਵੀ ਚੀਜ਼ਾਂ ਜਿਹੜੀ ਹੈਗੀ ਹੈ ਕੀਤੀ ਜਾਵੇ।
ਜੀ
ਪੰਜ ਦਿਨ ਦੇ ਬਾਅਦ ਜ਼ਰੂਰ ਵਿਜੀਲੈਂਸ ਰਿਮਾਂਡ ਤੇ ਲੈ ਸਕਦੀ ਹੈ, ਲੇਕਿਨ ਪੰਜ ਦਿਨ ਦੇ ਇਹ ਰਿਮਾਂਡ ਇਹ ਬਹੁਤ ਅਹਿਮ ਹੋਏਗਾ। ਅਹਿਮ ਇਸ ਕਰਕੇ ਹੋਏਗਾ ਰਣਵੀਰ, ਕਿਉਂਕਿ ਵਿਚੌਲੀਏ ਨੇ ਜਿਹੜੀ ਜਿਹੜੀ ਚੀਜ਼ਾਂ ਦੱਸੀ ਹੈ, ਵਿਚੌਲੀਏ ਨੇ ਜਿਹੜੇ ਜਿਹੜੇ ਖੁਲਾਸੇ ਕੀਤੇ ਹੈ, ਵਿਚੌਲੀਏ ਨੇ ਜਿਹੜੀ ਜਿਹੜੀ ਡਾਇਰੀ ਦੇ ਰਾਜ਼ ਖੋਲੇ ਹੈ, ਉਹਦੇ ਵਿੱਚ ਹਰਚਰਨ ਸਿੰਘ ਭੁੱਲਰ ਦੀ ਇੱਕ ਬਹੁਤ ਅਹਿਮ ਭੂਮਿਕਾ ਸਾਹਮਣੇ ਆ ਰਹੀ ਹੈ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ।
ਜੀ ਜੀ ਤਾਂ ਤਾਂ ਮੰਨਿਆ ਜਾਵੇ ਮਨੋਜ ਕਿ ਪੰਜ ਲੱਖ ਦਾ ਇਕੱਲਾ ਮਾਮਲਾ ਨਹੀਂ ਹੈ, ਜਿਹੜਾ ਸਾਢੇ ਸੱਤ ਕਰੋੜ ਰੁਪਇਆ ਕੈਸ਼ ਮਿਲਿਆ, ਹੋਰ ਪ੍ਰਾਪਰਟੀ ਦੇ ਕਾਗਜ਼ਾਤ ਮਿਲੇ ਨੇ, ਢਾਈ ਕਿਲੋ ਸੋਨਾ ਮਿਲਿਆ, ਫਾਰਮ ਹਾਊਸ ਜਿਹੜੀ ਪ੍ਰਾਪਰਟੀਆਂ ਪਿਛਲੇ ਸਮੇਂ ਦੇ ਵਿੱਚ ਬਣਾਈਆਂ ਗਈਆਂ ਤੇ ਜਿਸ ਦੇ ਨਾਲ ਹੀ ਜਿਹੜੀ ਡਾਇਰੀ ਮਿਲੀ ਹੈ, ਆਈਪੀਐਸ ਆਈਏਐਸ ਅਧਿਕਾਰੀਆਂ ਦੇ ਨਾਮ ਜਾਂ ਕਿੰਨੇ ਸਮੇਂ ਤੋਂ ਇਹ ਰਿਸ਼ਵਤ ਦਾ ਕਾਲਾ ਧੰਦਾ, ਕਾਲਾ ਨੈਕਸਸ ਜਿਹੜਾ ਚੱਲ ਰਿਹਾ ਸੀ, ਕਿੰਨੇ ਹੋਰ ਅਧਿਕਾਰੀ ਇਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਹੇਠਲੇ ਪੱਧਰ ਤੇ ਉੱਪਰਲੇ ਪੱਧਰ ਦੇ, ਬਹੁਤ ਕੁਝ ਜਾਣਨਾ ਜ਼ਰੂਰੀ ਹੋਏਗਾ ਹਾਲੇ।
ਹੁਣ ਹਰਚਰਨ ਸਿੰਘ ਭੁੱਲਰ ਤੇ ਦੇਖੋ, ਬਿਲਕੁਲ ਬਹੁਤ ਸਾਰੀ ਚੀਜ਼ਾਂ ਨੇ ਇਸ ਟਾਈਮ, ਬਹੁਤ ਸਾਰੀ ਚੀਜ਼ਾਂ ਨੇ ਔਰ ਵਿਚੌਲੀਆ ਜਿਹੜਾ ਹੈਗਾ ਇੱਕ ਬਹੁਤ ਅਹਿਮ ਕੜੀ ਹੈ ਕ੍ਰਿਸ਼ਨ ਸ਼ਾਰਦਾ, ਜੋ ਕਿ ਹਰਚਰਨ ਸਿੰਘ ਭੁੱਲਰ ਤੱਕ ਹੀ ਸੀਮਿਤ ਨਹੀਂ ਹੈ।
ਜੀ।
ਜਿਹੜੀ ਡਾਇਰੀ ਰਿਕਵਰ ਕੀਤੀ ਗਈ ਹੈ ਉਹਦੇ ਵਿੱਚ ਕਈ ਵੀਹ ਤੋਂ ਵੀ ਜ਼ਿਆਦਾ ਆਈਪੀਐਸ ਆਈਏਐਸ ਅਫਸਰਾਂ ਦੇ ਨਾਂ ਉਹਦੇ ਵਿੱਚ ਸ਼ਾਮਿਲ ਹੈ। ਕਈ ਚੈਟ CBI ਦੇ ਕੋਲ ਮੌਜੂਦ ਹੈ, WhatsApp ਕਾਲ, ਬਹੁਤ ਜ਼ਿਆਦਾ WhatsApp ਕਾਲ ਹੋਈ ਹੈ।
ਜੀ
WhatsApp ਕਾਲ ਤੇ ਵੱਡੇ ਜਿਹੜੇ ਨਾਮੀ ਲੋਕ ਨੇ, ਵੱਡੇ ਜਿਹੜੇ ਕਾਰੋਬਾਰੀ ਨੇ, ਸਕ੍ਰੈਪ ਡੀਲਰ ਨੇ, ਅਫਸਰ ਨੇ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ।
ਹੂੰ ਜੀ
ਆਖਿਰ ਰੀਜ਼ਨ ਕੀ ਸੀ, ਕੀ ਕੰਮ ਕਰਦਾ ਸੀ ਕ੍ਰਿਸ਼ਨੂ ਸ਼ਾਰਦਾ, ਕਿਸ ਤਰ੍ਹਾਂ ਦਾ ਉਹਦਾ ਦਬਦਬਾ ਸੀਗਾ ਪੁਲਿਸ ਮਹਿਕਮੇ ਦੇ ਸੀਨੀਅਰ ਅਫਸਰਾਂ ਦੇ ਵਿੱਚ, ਇਹ ਸਾਰੀ ਚੀਜ਼ਾਂ ਦਾ ਖੁਲਾਸਾ ਕਰਦਾ ਨਜ਼ਰ ਆ ਰਿਹਾ। ਔਰ ਹੁਣ ਹਰਚਰਨ ਸਿੰਘ ਭੁੱਲਰ, ਹਾਲਾਂਕਿ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਹੁਣ ਲਗਾਤਾਰ CBI ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ।
ਠੀਕ ਹੈ ਜੀ
ਰਣਵੀਰ।
ਠੀਕ ਹੈ, ਬਹੁਤ ਸ਼ੁਕਰੀਆ ਮਨੋਜ ਇਸ ਪੂਰੀ ਅਪਡੇਟ ਦੇ ਲਈ। ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਨੇ। ਦੱਸ ਦਈਏ ਕਿ CBI ਦੇ ਵੱਲੋਂ ਅੱਜ ਜ਼ਿਲ੍ਹਾ ਅਦਾਲਤ ਦੇ ਵਿੱਚ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਪੇਸ਼ ਕੀਤਾ ਗਿਆ। ਇੱਕ ਐਪਲੀਕੇਸ਼ਨ ਮੂਵ ਕੀਤੀ ਗਈ ਸੀ, ਪੰਜ ਦਿਨ ਦਾ ਰਿਮਾਂਡ ਮੰਗਿਆ ਗਿਆ ਤੇ ਜਿਸ ਤੋਂ ਬਾਅਦ ਹੁਣ ਪੰਜ ਦਿਨ ਦਾ ਰਿਮਾਂਡ ਹਾਸਲ ਕਰ ਲਿਆ ਗਿਆ ਤੇ ਸਿੱਧੇ ਤੌਰ ਤੇ ਇਹ ਤੈਅ ਹੈ ਕਿ ਪੰਜ ਦਿਨ ਤੱਕ ਐਚਐਸ ਭੁੱਲਰ ਤੋਂ ਪੁੱਛਗਿੱਛ ਹੋਏਗੀ। ਕਿੱਥੋਂ ਇਹ ਪ੍ਰਾਪਰਟੀਆਂ ਆਈਆਂ, ਇੰਨੇ ਵੱਡੇ ਪੱਧਰ ਤੇ ਕੈਸ਼ ਕਿੱਥੋਂ ਆਇਆ, ਕੀ ਇਸ ਦਾ ਸੋਰਸ ਹੈ ਤੇ ਕੀ ਇਹ ਇੱਕ ਨੰਬਰ ਦੀ ਕਮਾਈ ਹੈ ਜਾਂ ਦੋ ਨੰਬਰ ਦੀ ਕਾਲੀ ਕਮਾਈ ਹੈ, ਇਹ ਸਾਰੇ ਸਵਾਲ ਹੋਣਗੇ। ਕ੍ਰਿਸ਼ਨੂ ਦੇ ਨਾਲ ਕਦੋਂ ਤੋਂ ਲੈਣ ਦੇਣ ਚੱਲ ਰਿਹਾ ਸੀ, ਕਿਹੜੇ ਹੋਰ ਡੀਲਰ, ਕਿਹੜੇ ਹੋਰ ਵਪਾਰੀ ਕਾਰੋਬਾਰੀਆਂ ਤੋਂ ਮੰਥਲੀ ਲਈ ਜਾ ਰਹੀ ਸੀ, ਕਿਹੜੇ ਹੋਰ ਅਧਿਕਾਰੀ ਇਸ ਦੇ ਵਿੱਚ ਸ਼ਾਮਲ ਸੀ, ਕੀ ਹੇਠਲੇ ਪੱਧਰ ਦੇ ਕੀ ਉੱਪਰਲੇ ਪੱਧਰ ਦੇ, ਇਸ ਦੀ ਹੁਣ ਜਾਂਚ ਹੋਏਗੀ, ਇਸ ਦੀ ਵਿੱਚ ਪੁੱਛਗਿੱਛ ਹੋਏਗੀ।